ਅਸੀਂ ਮਹੀਨਾ ਨਹੀਂ ਦੇਣਾ, ਸਾਡੀ ਜੁੱਤੀ ਕਾਇਮ ਹੈ।
ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ।
ਨਹੀਂ, ਤੁਹਾਡੇ
ਹੁਣ ਇਹ ਜੇ ਸਾਫ ਪਾਣੀ, ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ।
ਭਾਜੀ, ਜੇਕਰ ਤੁਸੀਂ ਲੈਟਰਿੰਗ ਬਾਥਰੂਮ ਵਾਲਾ ਪਾਣੀ ਅਸੀਂ ਵੀ ਪੀ ਲਾਂਗੇ।
ਓਏ ਗੱਲ ਸੁਣਿਓ ਜੇ,
ਮਾਨ ਸਾਹਿਬ, ਜੇ ਤੁਸੀਂ ਲੈਟਰਿੰਗ ਬਾਥਰੂਮ ਦਾ ਪਾਣੀ ਪੀ ਲਓਗੇ, ਕੋਈ ਬੰਦਾ ਪੀ ਲੂਗਾ, ਅਸੀਂ ਵੀ ਪੀ ਲਾਂਗੇ।
ਹੁਣ ਇਹ ਗੱਲ ਵੀ ਪੁੱਛ ਲੈਨੇ ਆ। ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ ਯਾਰ, ਇੱਕ ਮਿੰਟ ਸੁਣ, ਆਰਾਮ ਨਾਲ, ਰੌਲਾ ਨਾ ਪਾ, ਆਪਾਂ ਆਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ।
ਕਰਾਓ ਲੈਬ, ਹੁਣੀ ਕਰਾਓ, ਅੱਜ ਹੀ ਕਰਾਓ, ਅੱਜ ਹੀ ਕਰਾਓ, ਹੁਣੀ ਲਾਈਵ ਪਾਣੀ ਭਰੋ, ਕਰਾਓ।
ਇਹ ਯਾਰ ਇੱਕ ਮਿੰਟ, ਇਹ ਪਾਣੀ, ਇਹ ਆਰਡਰ ਕੱਢਿਓ ਜੇ ਕਮਲ ਜੀ ਜਿਹੜਾ। ਇੱਕ ਮਿੰਟ ਖੜ ਜਾਓ ਜੀ। ਇਹ ਦੱਖਣੀ ਮਾਲਵੇ ਚ ਜਾਂਦਾ, ਉਹ ਕੀ ਹੈ? ਉਹ ਪਾਣੀ ਕਾਹਦਾ ਹੈ? ਇਹੀ ਪਾਣੀ ਆ ਨਾ। ਆਰਡਰ ਦਿਓ ਜੇ ਜ਼ਰਾ। ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ।
ਨਹੀਂ, ਤੁਹਾਡੇ ਵਿੱਚ ਮੈਂ ਦੱਸਦਾ, ਅੱਜ ਸ਼ਹਿਰ ਦੇ ਵਿੱਚ 400 ਇੰਡਸਟਰੀ ਚੱਲਦੀ ਹੈ, ਸਿਰਫ ਇਹਨਾਂ ਨੂੰ ਸੀਟੀਵੀ ਆਂਦਾ, ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ।
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓਏ ਤੁਹਾਡੀ ਇੱਕ ਮਿੰਟ ਕਮਲ ਜੀ, ਆਪਾਂ ਰੌਲਾ ਨਹੀਂ ਪਾਉਣਾ।
ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। 400 ਇੰਡਸਟਰੀ ਸ਼ਹਿਰ ਡਾਈਂਗ ਹੋਰ ਚੱਲਦੀ, ਉਹ ਨਹੀਂ ਦਿਖਦੀ ਇਹਨਾਂ ਨੂੰ। ਉਹ ਰਿਸ਼ਤੇਦਾਰ ਹੈ ਇਹਨਾਂ ਦੇ, ਉਹ ਇਹਨਾਂ ਦੇ ਰਿਸ਼ਤੇਦਾਰ ਹੈ,
ਇੱਧਰ ਕਰਿਓ, ਇੱਧਰ ਕਰਿਓ ਜੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ, ਤੂੰ ਬੋਲਣ ਵਾਲਾ।
ਉਹ ਰਿਸ਼ਤੇਦਾਰ ਹੈ ਸਾਰੇ ਇਹਨਾਂ ਦੇ।
ਇੱਕ ਮਿੰਟ ਦੱਸਿਓ ਜੇ, ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, 400 ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ।
ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ, ਪਹਿਲਾਂ ਜਵਾਬ ਦੱਸ।
400 ਇੰਡਸਟਰੀ
ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਫੋਨ ਦਿਖਦਾ ਪਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ 9 ਕਰੋੜ ਲੀਟਰ ਪਾਣੀ, 9 ਕਰੋੜ ਲੀਟਰ ਪਾਣੀ, 9 ਕਰੋੜ ਲੀਟਰ ਪਾਣੀ, ਹੋਰ ਪਾਣੀ ਸ਼ਹਿਰ ਦਾ ਬੰਦਾ, 9 ਜ਼ਿਲ੍ਹਿਆਂ ਦਾ ਪਾਣੀ ਬੰਦਾ ਹੈ, ਬੱਦੀ ਦਾ ਪਾਣੀ ਬੰਦਾ ਇਹ ਚ।
ਸੁਣ ਲਈ ਗੱਲ ਆ, ਸੁਣ ਲਈ ਤੇ ਨਹੀਂਗਾ ਆ 5 ਕਰੋੜ ਲੀਟਰ ਨਹੀਂਗਾ। ਆਰਾਮ ਨਾਲ, ਆਰਾਮ ਨਾਲ ਦੱਸ, ਆਰਾਮ ਨਾਲ, ਕਾਹਲੀ ਕਾਹਲੀ ਨਾ ਕਰੋ।
ਤੁਹਾਨੂੰ ਬੱਦੀ ਦਾ ਕਿਉਂ ਇਤਰਾਜ਼ ਨਹੀਂ? ਬੱਦੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
ਆ 5 ਕਰੋੜ ਲੀਟਰ ਹੈ ਕਿ ਓਏ ਅਸੀਂ ਸਾਰੇ ਜਾਣੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ ਅਸੀਂ, ਸਾਰੇ ਪੰਜਾਬ 'ਚ ਜਾਂਦੇ ਆ।
ਚੱਲੀਏ, ਜਾਣਾ ਚਾਹੀਦਾ ਸਾਨੂੰ। ਇਸੇ ਤੁਹਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ, ਹੋਰ ਕਿਤੇ ਡਾਈਂਗ ਇੰਡਸਟਰੀ ਨਾਲ ਪ੍ਰੋਬਲਮ ਨਹੀਂ ਹੈਗੀ।
ਤੁਸੀਂ ਇੱਥੋਂ ਔਰ ਉਹ ਤੁਸੀਂ ਕਿਉਂ ਇਹ ਪਤਾ ਕਿਉਂ ਨਹੀਂ ਜਾਂਦੇ? ਕਿਉਂਕਿ ਪੰਜਾਬ ਨੂੰ ਮਾਰ ਰਹੇ ਨੇ।
ਟੈਸਟਿੰਗ ਕਰਾਓ, ਟੈਸਟ ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਮੀਡੀਆ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਬੋਰਡ ਸਾਰੇ ਦਾ ਲਾਈਵ ਟੈਸਟ ਕਰਾਓ ਹੁਣੀ।
ਓਏ ਤੁਹਾਨੂੰ ਤੋਂ ਮੈਨੂੰ ਬਲੈਕਮੇਲ ਇਹਨਾਂ ਨੇ ਦੱਸਿਆ, ਬਲੈਕਮੇਲਿੰਗ ਵਾਲੀ ਗੱਲ ਦੱਸ, ਕਿੱਥੇ ਫੋਨ ਆਇਆ ਤੈਨੂੰ?
ਬਿਲਕੁਲ 1000% ਬਲੈਕ ਮੇਲਰ ਹੈ, 1000% ਬਲੈਕ ਮੇਲਰ ਹੈ।
ਓਏ ਦੱਸ ਤਾਂ ਦੇ,
ਮਤਲਬ ਹੀ ਇਹਦਾ, ਮਤਲਬ ਹੀ ਉਹਦਾ ਕੀ ਹੈ ਫਿਰ ਇੱਕ ਬੰਦੇ ਨੂੰ ਤੰਗ ਕਰਨਾ? ਮਤਲਬ ਹੀ ਕੀ ਹੈ ਉਹਦਾ ਫਿਰ?
ਦੱਸੋ ਵੀ ਕਿਹੜੇ
400 ਢਾਈ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ?
ਇੱਕ ਬੰਦਾ ਕਿਹੜਾ?
ਤੁਸੀਂ 400 ਢਾਈ ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈਂਗ ਇੰਡਸਟਰੀ ਚੱਲਦੀ, ਉਹਦਾ ਨਾਂ ਕਿਉਂ ਨਹੀਂ ਲੈਂਦੇ?
ਇਹ ਆਂਦੇ ਇਹ ਕਿ ਇਹ
ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ amritsar ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਓਏ ਅਸੀਂ amritsar ਜਾ ਕੇ ਆਏ ਆ, ਅਸੀਂ ਜਾ ਕੇ ਆਏ ਆ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ? ਸਿਰਫ ਤੁਹਾਨੂੰ ਇੱਕੋ ਸੀਟੀਵੀ ਕਿਉਂ ਦਿਖਦਾ ਹੈ? ਸ਼ਰੇਆਮ ਬਲੈਕ ਮੇਲਰ, ਸ਼ਰੇਆਮ ਬਲੈਕ ਲੱਖਾ ਸਿਧਾਣਾ ਬਲੈਕ ਮੇਲਰ ਮੁਰਦਾਬਾਦ, ਮੁਰਦਾਬਾਦ।
ਚੱਲ ਪਰ ਇੱਧਰ ਆ, ਇੱਧਰ ਕਰਿਓ ਜੇ। ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ, ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਬਿਲਕੁਲ ਕਰੇ ਭਾਈ ਸਾਹਿਬ, ਤੁਸੀਂ ਬੱਸਾਂ ਨੇ ਬਜਰੀ ਕਿਉਂ ਪਾਈ ਤੁਸੀਂ?
ਇਹ ਗੁੰਡੇ ਬਣ ਕੇ ਕਿਉਂ ਆਏ ਆ?
ਚੁੱਕ ਰਾਤ ਨੂੰ 4 ਵਜੇ ਬਜਰੀ ਕਿਉਂ ਪਾਈ?
ਲਾ।